ਹਾਂਜੀ ਕਿਸਾਨ ਵੀਰੋ, ਜਿਹੜਾ ਕਣਕ ਦਾ ਨਾੜ ਖੇਤਾਂ ਦੇ ਵਿੱਚ ਹੀ ਅਸੀਂ ਵਾਹੁੰਦੇ ਆ, ਬਿਨਾਂ ਅੱਗ ਲਾਹੇ ਤੋਂ ਖੇਤ ਜਿਹੜੇ ਵਾਹੁੰਦੇ ਆ। ਤੂੜੀ ਬਣਾ ਕੇ ਕਣਕ ਦਾ ਨਾੜ ਸਾਰਾ ਵਿੱਚ ਵਾਹ ਦਈਦਾ, ਕੋਈ ਪਾਣੀ ਨਹੀਂ ਲਾਈਦਾ। ਵੀਡੀਓ ਵੀ ਪਾਈਆਂ ਹੋਈਆਂ ਨੇ ਪੇਜ ਦੇ ਉੱਤੇ, ਉਦੋਂ ਹੀ ਪਾਣੀ ਲਾਉਣਾ ਜਦੋਂ ਕੱਦੂ ਕਰਨਾ। ਤੇ ਹੁਣ ਜਿਹੜਾ ਕਈ ਵੀਰ ਕਹਿੰਦੇ ਆ ਨਾ ਕਿ ਨਾੜ ਜਿਹੜਾ ਉੱਪਰ ਤਰਦਾ, ਬੂਟੇ ਮਰਦੇ ਨੇ, ਤੇ ਤੁਸੀਂ ਦੇਖੋ ਝੋਨਾ, ਸਭ ਤੋਂ ਪਹਿਲਾਂ ਤਾਂ ਝੋਨਾ ਚੈੱਕ ਕਰੋ ਤੁਸੀਂ, ਬਾਕੀ ਤੁਹਾਨੂੰ ਥੱਲੇ ਵੀ ਜਿਹੜਾ ਨਾੜ ਹੈਗਾ ਉਹ ਚੈੱਕ ਕਰਾਉਂਦੇ ਆ। ਦੇਖੋ, ਆ ਸਾਰਾ ਨਾੜ ਜਿਹੜਾ ਥੱਲੇ ਬੈਠਾ ਪੂਰਾ ਗਲ ਰਿਹਾ। ਦੇਖੋ, ਇਹ ਸਾਰਾ ਇਹਦੇ ਵਿੱਚ ਹੀ ਮਿਕਸ ਹੋ ਜਾਣਾ ਖੇਤ ਦੇ। ਆਹ ਦੇਖੋ, ਸਾਰਾ ਨਾੜ ਇਹਦੇ ਵਿੱਚ ਥੱਲੇ ਬੈਠਾ ਤੇ ਝੋਨਾ ਵੀ ਤੁਸੀਂ ਚੈੱਕ ਕਰੋ। ਹਜੇ ਇਸ ਝੋਨੇ ਨੂੰ ਦੋ ਵਾਰਾਂ ਖਾਦ ਪਾਈ ਆ। ਦੇਖੋ ਸਾਰਾ ਨਾੜ ਕਿਵੇਂ ਥੱਲੇ ਬੈਠਾ, ਕੋਈ ਨੁਕਸਾਨ ਨਹੀਂ ਕਰਦਾ ਹੈਗਾ, ਕੋਈ ਬੂਟੇ ਦਾ ਨੁਕਸਾਨ ਨਹੀਂ ਕਰਦਾ, ਸਾਰਾ ਇਹਦੇ ਵਿੱਚ ਹੀ ਡੀਕੰਪੋਜ਼ ਹੋ ਜਾਂਦਾ ਹੈ। ਇਹ ਸਾਰਾ ਇਹਦੇ ਵਿੱਚ ਹੀ ਗਲਣਾ ਤੇ ਖੁਰਾਕ ਲੱਗਣੀ ਆ। ਬਾਕੀ ਝੋਨਾ ਚੈੱਕ ਕਰੋ ਤੁਸੀਂ, ਤੁਸੀਂ ਆਪ ਦੇਖੋ ਵੀਡੀਓ ਦੇ ਵਿੱਚ ਆ, ਦੇਖੋ ਕਿੰਨਾ ਨਾੜ ਸਾਰਾ ਥੱਲੇ ਬੈਠਾ। ਬਸ ਇਹ ਆ ਕਿ ਇਹਦਾ ਪਾਣੀ ਪਤਲਾ ਰੱਖਣਾ ਪੈਂਦਾ ਜਦੋਂ ਆਪਾਂ ਕੱਦੂ ਕਰਨਾ, ਪਾਣੀ ਪਤਲਾ ਚਾਰ ਦਿਨ ਰੱਖਣਾ ਪੈਂਦਾ। ਬਿਲਕੁਲ ਪਤਲਾ ਪਾਣੀ ਰੱਖੀਏ ਤੇ ਕੋਈ ਉੱਪਰ ਨਹੀਂ ਤਰਦਾ ਹੈਗਾ, ਚਿੱਕੜ ਦੇ ਨਾਲ ਹੀ ਬਿਲਕੁਲ ਸੈੱਟ ਹੋ ਜਾਂਦਾ। ਬਾਕੀ ਗੱਲ ਕਰਦੇ ਹਾਂ ਜੋ ਝੋਨੇ ਦੇ ਵਿੱਚ ਸਰੋਂ ਦੀ ਖਲ ਅਸੀਂ ਵਰਤਦੇ ਹਾਂ। ਜਿਹੜੀ ਖਲ ਅਸੀਂ ਵਰਤਦੇ ਹਾਂ ਝੋਨੇ ਦੇ ਵਿੱਚ, ਉਹ ਤਾਂ ਹੀ ਹਰ ਸਾਲ ਅਸੀਂ ਪਾਉਂਦੇ ਹਾਂ ਜੇ ਸਾਨੂੰ ਕੋਈ ਫਾਇਦਾ ਹੁੰਦਾ। ਹੁਣ ਦੇਖੋ, ਚੌਦਾਂ ਪੰਦਰਾਂ ਕਿੱਲੋ ਕਿੱਲੇ ਪ੍ਰਤੀ ਸਰੋਂ ਦੀ ਖਲ ਅਸੀਂ ਵਰਤਦੇ ਹਾਂ ਯੂਰੀਆ ਦੇ ਵਿੱਚ ਮਿਕਸ ਕਰਕੇ, ਤੇ ਹਰ ਕਿਸਾਨ ਤਾਂ ਹੀ ਵਰਤਦਾ ਜੇ ਉਹਨੂੰ ਫਾਇਦਾ ਹੁੰਦਾ, ਉੱਦਾਂ ਕੋਈ ਨਹੀਂ ਵਰਤਦਾ ਹੈਗਾ। ਕਈ ਕਿਸਾਨ ਵੀਰ ਕਮੈਂਟ ਵੀ ਗਲਤ ਕਰਦੇ ਆ ਕਿ ਇਹਦਾ ਕੋਈ ਫਾਇਦਾ ਨਹੀਂ ਹੁੰਦਾ, ਜੇ ਕਰ ਲਓ, ਉਹ ਕਰ ਲਓ, ਚੌਖਰ ਪਾ ਲਓ, ਮਜ਼ਾਕ ਵੀ ਕਈ ਕਰਦੇ ਆ। ਪਰ ਜਿਹੜੇ ਕਿਸਾਨ ਵੀਰ ਇਹ ਚੀਜ਼ ਪਾਉਂਦੇ ਨੇ, ਟਰਾਇਲ ਕਰਦੇ ਨੇ, ਉਹਨਾਂ ਨੂੰ ਸਾਰਾ ਹੀ ਪਤਾ। ਹੁਣ ਦੇਖੋ, ਚੌਦਾਂ ਤੋਂ ਪੰਦਰਾਂ ਕਿੱਲੋ ਝੋਨੇ ਵਿੱਚ ਸਰੋਂ ਦੀ ਖਲ ਪਾਉਂਦੇ ਆ ਯੂਰੀਆ ਦੇ ਵਿੱਚ ਮਿਕਸ ਕਰਕੇ, ਚਾਹੇ ਦੂਜੀ ਖਾਦ ਦੇ ਨਾਲ ਪਾ ਲਓ, ਚਾਹੇ ਤੀਜੀ ਖਾਦ ਦੇ ਨਾਲ ਪਾ ਲਓ। ਇਹਦੇ ਨਾਲ ਝੋਨੇ ਦੀ ਗਰੋਥ ਬਹੁਤ ਸੋਹਣੀ ਹੁੰਦੀ ਆ, ਖੇਤ ਜਿਹੜਾ ਹੈਗਾ ਪੋਲਾ ਰਹਿੰਦਾ, ਖੇਤ ਸਖਤ ਨਹੀਂ ਹੁੰਦਾ ਹੈਗਾ। ਹੁਣ ਜਿਹੜੀ ਝੋਨੇ ਦੀ ਪਨੀਰੀ ਆ, ਉਹਦੇ ਵਿੱਚ ਸਰੋਂ ਦੀ ਖਲ ਅਸੀਂ ਯੂਜ਼ ਕਰਦੇ ਹਾਂ, ਸੁੱਕੀ ਵੀ ਕਰਦੇ ਹਾਂ ਯੂਰੀਆ ਦੇ ਵਿੱਚ ਮਿਕਸ ਕਰਕੇ ਦੋ ਕਿਲੋ ਪ੍ਰਤੀ ਕਨਾਲ ਦੀ, ਤੇ ਗਿੱਲੀ ਕਰਕੇ ਵੀ ਭਿਉਂ ਕੇ ਰਾਤ ਨੂੰ ਕਰਦੇ ਹਾਂ, ਯੂਜ਼ ਕਰਦੇ ਹਾਂ। ਤੁਸੀਂ ਵੀਡੀਓ ਦੇਖੀ ਹੋਣੀ ਹੈ ਪੇਜਾਂ ਦੇ ਉੱਤੇ, ਸਾਡੇ ਇੰਸਟਾਗ੍ਰਾਮ ਪੇਜ ਤੇ ਵੀ ਚੈੱਕ ਕਰਿਓ, YouTube channel ਤੇ ਵੀ ਚੈੱਕ ਕਰਿਓ। ਇਹਦੇ ਨਾਲ ਜਿਹੜੀ ਖੇਤ ਹੈਗਾ ਉਹ ਪੋਲਾ ਰਹਿੰਦਾ, ਗਰੋਥ ਬਹੁਤ ਸੋਹਣੀ ਹੁੰਦੀ ਹੈ। ਜੇ ਪਨੀਰੀ ਨੂੰ ਵਰਤਾਂਗੇ ਤੇ ਉਹਦੀ ਗਰੋਥ ਬਹੁਤ ਸੋਹਣੀ ਹੋਵੇਗੀ, ਜੇ ਝੋਨੇ 'ਚ ਵਰਤਾਂਗੇ ਤੇ ਉਹਦੀ ਗਰੋਥ ਬਹੁਤ ਸੋਹਣੀ ਹੋਵੇਗੀ। ਬਾਕੀ ਬੂਝਾ ਵੀ ਝੋਨਾ ਤਾਂ ਹੀ ਕਰਦਾ ਜੇ ਝੋਨਾ ਚੱਲੇ, ਵਧੀਆ ਗਰੋਥ ਹੋਵੇ। ਸੋ ਆਪੋ ਆਪਣਾ ਸਾਰਿਆਂ ਦਾ ਤਰੀਕਾ ਹੁੰਦਾ ਜੀ। ਥੋੜ੍ਹੇ ਟਰਾਇਲ ਕਰਕੇ ਜ਼ਰੂਰ ਦੇਖਿਆ ਕਰੋ, ਮਜ਼ਾਕ ਕਰਨ ਦੀ ਬਦਲੇ ਇਹਨੂੰ ਟਰਾਇਲ ਕਰਕੇ ਜ਼ਰੂਰ ਦੇਖਿਆ ਕਰੋ ਕਿ ਸਾਨੂੰ ਫਾਇਦਾ ਹੁੰਦਾ ਜਾਂ ਨਹੀਂ ਹੁੰਦਾ। ਬਾਕੀ ਆਪੋ ਆਪਣੀ ਹਰ ਇੱਕ ਦੀ ਸੋਚ ਹੁੰਦੀ ਹੈ ਜੀ ਖੇਤੀ ਪ੍ਰਤੀ।
ਆ ਦੇਖੋ, ਪੂਰੇ ਖੇਤ ਦੇ ਵਿੱਚ ਜਿੰਨੇ ਵੀ ਸਾਡੇ ਸਾਰੇ ਖੇਤ ਨੇ, ਉਹਦੇ ਵਿੱਚ ਨਾੜ ਸਾਰਾ ਇਦਾਂ ਹੀ ਆ, ਤੁਸੀਂ ਦੇਖ ਸਕਦੇ ਹੋ। ਦੇਖੋ, ਇਹ ਹੁਣ ਗਲਦਾ ਪਿਆ ਨਾੜ ਜਿਹੜਾ ਪੂਰਾ ਹੈਗਾ। ਜ਼ਰੂਰੀ ਨਹੀਂ ਹੁੰਦਾ ਕਿ ਹਰ ਖੇਤ ਨੂੰ ਆਪਾਂ ਹਰ ਵੇਸਟੇਜ ਨੂੰ ਅੱਗ ਹੀ ਲਾਉਣੀ ਹੁੰਦੀ ਆ, ਅੱਗ ਤੋਂ ਬਿਨਾਂ ਵੀ ਰਿਜ਼ਲਟ ਮਿਲਦੇ ਨੇ ਤੇ ਮਿਲਦੇ ਬਹੁਤ ਵਧੀਆ ਨੇ। ਇੱਕ ਤਾਂ ਆਪਣੀ ਧਰਤੀ ਦਾ ਬਚਾਅ ਹੁੰਦਾ ਜੀ। ਆ ਤੁਸੀਂ ਦੇਖੋ ਹੁਣ ਆ ਜਿਹੜਾ ਨਾੜ ਆ ਸਾਰਾ ਇਹਦੇ ਵਿੱਚ ਗਲ ਕੇ ਲੱਗਣਾ, ਇੱਕ ਹਿਸਾਬ ਦੀ ਰੂੜੀ ਬਣਦੀ ਪਈ ਹੈ। ਆਪਣੀ ਧਰਤੀ ਨੂੰ ਅੱਗ ਤੋਂ ਜ਼ਰੂਰ ਬਚਾਉਣਾ ਚਾਹੀਦਾ ਜੀ। ਜਦੋਂ ਅਸੀਂ ਅੱਗ ਲਾਉਂਦੇ ਹਾਂ, ਖੇਤਾਂ ਦੇ ਵਿੱਚ ਅੱਗ ਲਾਉਂਦੇ ਹਾਂ, ਧਰਤੀ ਦਾ ਨੁਕਸਾਨ ਤਾਂ ਹੁੰਦਾ ਹੀ ਹੁੰਦਾ ਸੇਕ ਦੇ ਨਾਲ। ਜਿਹੜੇ ਰੁੱਖ ਹੁੰਦੇ ਨੇ ਉਹ ਵੀ ਸੜ ਜਾਂਦੇ ਨੇ, ਮੱਚ ਜਾਂਦੇ ਨੇ। ਹੁਣ ਦੇਖੋ ਧਰੇਕ ਦਾ ਬੂਟਾ ਕਿੰਨਾ ਸੋਹਣਾ, ਧਰੇਕ ਅਸੀਂ ਲਾਈ ਹੋਈ ਆ ਬੰਨੇ ਦੇ ਉੱਪਰ ਤੇ ਕਿੰਨੀ ਸੋਹਣੀ ਧਰੇਕ ਆ। ਜੇ ਆਪਾਂ ਨਾੜ ਨੂੰ ਅੱਗ ਲਾਵਾਂਗੇ ਤਾਂ ਜਿੰਨਾ ਮਰਜ਼ੀ ਬਚਾਅ ਕਰ ਲਈਏ, ਰੁੱਖਾਂ ਨੂੰ ਸੇਕ ਪੈਣਾ ਹੀ ਪੈਣਾ। ਸੋ ਅੱਗ ਤੋਂ ਬਚਾਅ ਜ਼ਰੂਰ ਕਰਿਆ ਕਰੋ। ਤੁਸੀਂ ਇੱਕ ਵਾਰ ਟਰਾਇਲ ਜ਼ਰੂਰ ਕ- ਜਿਹੜੇ ਕਈ ਕਿਸਾਨ ਵੀਰ ਆ ਨਾ, ਉਹ ਕਹਿੰਦੇ ਆ ਕਿ ਇਹਦਾ ਹੱਲ ਨਹੀਂ ਹੈਗਾ ਕੋਈ ਵੀ ਨਾੜ ਦਾ। ਤੁਸੀਂ ਥੋੜ੍ਹਾ ਟਰਾਇਲ ਜ਼ਰੂਰ ਕਰਕੇ ਦੇਖਿਓ, ਫਿਰ ਤੁਹਾਨੂੰ ਆਪ ਹੀ ਪਤਾ ਲੱਗ ਜਾਣਾ ਵੀ ਕੀ ਰਿਜ਼ਲਟ ਇਹਦੇ ਮਿਲਦੇ ਨੇ। ਸਾਡੇ ਜਿੰਨੇ ਵੀ ਸਾਰੇ ਖੇਤ ਨੇ, ਅਸੀਂ ਕਦੇ ਕਣਕ ਦਾ ਨਾੜ ਨੂੰ ਅੱਗ ਨਹੀਂ ਲਾਈ ਹੈਗੀ, ਸਾਰਾ ਵਿੱਚ ਹੀ ਵਾਹੀਦਾ। ਬਾਕੀ ਝੋਨਾ ਤੁਸੀਂ ਦੇਖੋ, ਇਹਦੇ ਨਾਲ ਖਾਦਾਂ ਦਾ ਖਰਚਾ ਵੀ ਘੱਟ ਹੁੰਦਾ, ਇੱਕ ਪਾਣੀ ਦੀ ਬਚਤ ਹੋ ਜਾਂਦੀ ਹੈ। ਜਦੋਂ ਆਪਾਂ ਤੂੜੀ ਬਣਾ ਲੈਂਦੇ ਹਾਂ, ਸੁੱਕੇ ਵਾਹਣ ਅਸੀਂ ਵਾਹੁੰਦੇ ਹਾਂ। ਕਈ ਵਾਰ ਦੇਖਿਆ ਨਾ ਕਿ ਵੱਢ ਦੇ ਵਿੱਚ ਪਾਣੀ ਲਾ ਕੇ ਫੇਰ ਕਿਸਾਨ ਜਿਹੜੇ ਆ ਉਹ ਖੇਤ ਨੂੰ ਵਾਹੁੰਦੇ ਹੈਗੇ ਨੇ, ਪਰ ਅਸੀਂ ਸੁੱਕੇ ਹੀ ਖੇਤ ਵਾਹੁੰਦੇ ਹਾਂ। ਅਸੀਂ ਪਾਣੀ ਉਦੋਂ ਹੀ ਛੱਡਣਾ ਜਦੋਂ ਕੱਦੂ ਕਰਨਾ। ਬਾਕੀ ਵੀਡੀਓ ਅਸੀਂ ਪਾਈਆਂ ਹੋਈਆਂ ਨੇ ਪੇਜ ਤੇ, ਤੁਸੀਂ ਚੈੱਕ ਕਰਿਓ ਸਾਰੀਆਂ। ਬਾਕੀ ਫਸਲ ਵਧੀਆ ਤੁਰਦੀ ਹੈ ਜੀ। ਇੱਧਰ ਆਪਣੀ ਮੱਕੀ ਹੈ ਜੀ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ।